ਸੋ ਸਿੰਗਲ ਫੇਜ਼ ਦੇ ਵਿੱਚ ਦਿੱਲੀ ਦੇ election ਹੋਣਗੇ। ਦਿੱਲੀ ਦੀਆਂ ਚੋਣਾਂ ਇੱਕ ਹੀ ਦਿਨ ਜਿਹੜੀਆਂ ਹੈ ਵੋਟਾਂ ਉਹ ਨਿਪਟਾ ਦਿੱਤੀਆਂ ਜਾਣਗੀਆਂ ਪੰਜ ਫਰਵਰੀ ਨੂੰ। ਪੰਜ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਦੇ ਲਈ ਵੋਟਾਂ ਪੈਣਗੀਆਂ ਤੇ ਅੱਠ ਫਰਵਰੀ ਨੂੰ ਉਸ ਦੇ ਨਤੀਜੇ ਆਉਣਗੇ। ਪੰਜ ਫਰਵਰੀ ਬੁੱਧਵਾਰ ਦਾ ਦਿਨ ਹੈ, ਬੁੱਧਵਾਰ ਨੂੰ VOTING ਰੱਖੀ ਗਈ ਹੈ ਤੇ ਉਹ ਅੱਠ ਫਰਵਰੀ ਸ਼ਨੀਵਾਰ ਦੇ ਦਿਨ ਨਤੀਜੇ ਜਿਹੜੇ ਹੈ ਉਹ ਐਲਾਨੇ ਜਾਣਗੇ। ਸੋ ਜੋ ਪੂਰੀ election ਦੀ ਰੂਪਰੇਖਾ ਰਹੇਗੀ, ਜੋ ਇਸ ਦੀ ਪ੍ਰਕਿਰਿਆ ਰਹੇਗੀ, ਉਹ ਦਸ ਤਰੀਕ ਤੋਂ ਸ਼ੁਰੂ ਹੋ ਜਾਏਗੀ, ਦਸ ਜਨਵਰੀ ਤੋਂ, ਯਾਨੀ ਅਗਲੇ ਤਿੰਨ ਦਿਨਾਂ ਦੇ ਵਿੱਚ ਇਸ ਦੇ ਨੋਮੀਨੇਸ਼ਨ ਜਿਹੜੇ ਆ ਉਹ ਸਟਾਰਟ ਹੋ ਜਾਣਗੇ ਔਰ ਸਤਾਰਾਂ ਤਰੀਕ ਆਖਰੀ ਹੈ ਨੋਮੀਨੇਸ਼ਨ ਫਾਈਲ ਕਰਨ ਦੀ। ਇੱਕ ਹਫਤਾ ਮਿਲੇਗਾ, ਦਸ ਤਰੀਕ ਨੂੰ ਸਟਾਰਟ ਹੈ ਔਰ ਸਤਾਰਾਂ ਤਰੀਕ ਆਖਰੀ ਹੈ ਨਾਮਜ਼ਦਗੀ ਪੱਤਰ ਭਰਨ ਦੀ। ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਉਹਨਾਂ ਦੀ ਸਕਰੂਟਨੀ ਹੋਏਗੀ, ਜਾਂਚ ਪੜਤਾਲ ਕੀਤੀ ਜਾਏਗੀ ਨਾਮਜ਼ਦਗੀ ਪੱਤਰਾਂ ਦੀ ਔਰ ਵੀਹ ਤਰੀਕ ਤੱਕ ਨਾਮਜ਼ਦਗੀ ਪੱਤਰ ਵਾਪਸ ਲਏ ਜਾ ਸਕਦੇ ਨੇ, ਵੀਹ ਜਨਵਰੀ ਤੱਕ। ਔਰ ਉਸ ਤੋਂ ਬਾਅਦ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ ਤੇ ਅੱਠ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣਗੇ। ਅੱਠ ਫਰਵਰੀ ਨੂੰ ਇਹ ਰਿਜ਼ਲਟ ਆ ਜਾਣਗੇ, ਕੌਣ ਦਿੱਲੀ ਦੀ ਸੱਤਾ ਤੇ ਕਾਬਜ਼ ਹੋਏਗਾ ਇਹ ਅੱਠ ਫਰਵਰੀ ਨੂੰ ਦੁਪਹਿਰ ਤੱਕ ਸਪਸ਼ਟ ਹੋ ਜਾਏਗਾ, ਜਦੋਂ ਵੋਟਾਂ ਦੀ ਗਿਣਤੀ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋਏਗੀ। ਸੋ ਪੂਰੀ ਜਿਹੜੀ ਚੋਣ ਪ੍ਰੋਸੈਸ ਹੈ ਦਿੱਲੀ ਦੀ, ਉਸ ਦਾ ਐਲਾਨ ਕੀਤਾ ਗਿਆ ਹੈ ਚੋਣ ਕਮਿਸ਼ਨ ਵੱਲੋਂ। ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ, ਪਰ ਕਿਉਂਕਿ ਪੂਰਾ ਫੋਕਸ ਜਿਹੜਾ ਉਹ ਅਸਲ ਦੇ ਵਿੱਚ ਤਰੀਕਾਂ ਤੇ ਹੁੰਦਾ ਹੈ, ਹਰ ਕੋਈ ਇਹ ਜਾਣਨ ਦਾ ਉਤਸੁਕ ਹੁੰਦਾ ਹੈ ਕਿ ਕਿਹੜੀ-ਕਿਹੜੀ ਤਰੀਕਾਂ ਨੂੰ ਵੋਟਾਂ ਪੈਣੀਆਂ ਨੇ। ਸੋ ਇਹ ਡੇਟ ਜਿਹੜੀ ਹੈ ਦਿੱਲੀ ਚੋਣਾਂ ਦੀ ਅਨਾਉਂਸ ਕਰ ਦਿੱਤੀ ਗਈ ਹੈ। ਬੜੇ ਦਿਨਾਂ ਤੋਂ ਇਸ ਦਾ ਇੰਤਜ਼ਾਰ ਸੀ। ਵੱਖ-ਵੱਖ ਸਿਆਸੀ ਪਾਰਟੀਆਂ ਨੇ ਆਪਣੀ ਪੂਰੀ ਤਾਕਤ ਝੋਕੀ ਹੋਈ ਸੀ। ਚੋਣ ਪ੍ਰਚਾਰ ਸ਼ੁਰੂ ਹੋ ਚੁੱਕਿਆ ਹੈ, ਕੈਂਡੀਡੇਟ ਤੱਕ ਅਨਾਉਂਸ ਹੋ ਚੁੱਕੇ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਤੇ ਬੀਜੇਪੀ ਵੱਲੋਂ। ਉਧਰੋਂ ਕਾਂਗਰਸ ਪਾਰਟੀ ਜਿਹੜੀ ਤੀਸਰੀ ਧਿਰ ਚੋਣ ਮੈਦਾਨ ਦੇ ਵਿੱਚ ਹੈ, ਕਿਉਂਕਿ ਪਿਛਲੀ ਵਾਰ ਦਾ ਜੇ ਵੋਟ ਪਰਸੈਂਟੇਜ ਦੇਖੀਏ ਤਾਂ ਪੰਜਾਹ ਪਰਸੈਂਟ ਤੋਂ ਜ਼ਿਆਦਾ, ਕਰੀਬ ਕਰੀਬ ਤਰਵੰਜਾ ਪਰਸੈਂਟ ਵੋਟਾਂ ਜਿਹੜੀਆਂ ਸੀ ਉਹ ਆਮ ਆਦਮੀ ਪਾਰਟੀ ਲੈ ਗਈ ਸੀ ਔਰ ਤੇਤੀ ਚੌਂਤੀ ਪਰਸੈਂਟ ਪੈਂਤੀ ਪਰਸੈਂਟ ਦੇ ਆਸ-ਪਾਸ ਜਿਹੜੀ ਹੈ ਉਹ ਬੀਜੇਪੀ ਰਹੀ ਸੀ। ਕਾਂਗਰਸ ਪਾਰਟੀ ਦੀ ਬੜੀ ਨਮੋਸ਼ੀ ਭਰੀ ਹਾਰ ਰਹੀ ਸੀ ਉਹਨਾਂ ਚੋਣਾਂ ਦੇ ਵਿੱਚ, ਪੰਜ ਸਾਲ ਪਹਿਲਾਂ ਜਿਹੜੀਆਂ ਵੋਟਾਂ ਪਈਆਂ ਸੀ। ਸੋ ਇਸ ਵਾਰ ਕਾਂਗਰਸ ਦੇ ਪ੍ਰਦਰਸ਼ਨ ਤੇ ਵੀ ਸਭ ਦੀਆਂ ਨਜ਼ਰਾਂ ਨੇ। ਆਮ ਆਦਮੀ ਪਾਰਟੀ ਇੱਕ ਵਾਰੀ ਫਿਰ ਪੂਰਾ ਦਮਖਮ ਨਾਲ ਚੋਣ ਮੈਦਾਨ ਦੇ ਵਿੱਚ ਉਤਰੀ ਹੈ ਔਰ ਵੱਡੇ ਵੱਡੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ।
इस बात को कहते हैं। तो मेरा तो Election Commission से ये है कि उनका संदेह मिटा दीजिए। अगर आपको लगता है कि सब कुछ सच है और अगर प्रोसेस इतना आपका अच्छा है तो लोगों में संदेह क्यों हो रहा है, ये भी तो सवाल बनता है ना।
तो सर, आप लोग किस तरीके से देखते हैं तो तारीखों का जो है ऐलान हो गया और तारीखें तो हैं, अब मतलब फरवरी के पहले हफ्ते में सब चुनाव हो जाएंगे।
ਤਾਂ ਈਵੀਐਮਸ ਬਾਰੇ ਜ਼ਿਕਰ ਕਰ ਰਹੇ ਸੀ ਦਿੱਲੀ ਕਾਂਗਰਸ ਦੇ ਆਗੂ। ਸੋ ਪੰਜ ਤਰੀਕ ਨੂੰ ਵੋਟਾਂ ਦਾ ਐਲਾਨ ਹੋ ਗਿਆ। ਪੰਜ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਦੇ ਲਈ ਵੋਟਾਂ ਪੈਣਗੀਆਂ ਔਰ ਅੱਠ ਫਰਵਰੀ ਨੂੰ ਇਸ ਦੇ ਨਤੀਜੇ ਐਲਾਨੇ ਜਾਣਗੇ। ਦਸ ਤਰੀਕ ਤੋਂ ਇਹ ਪ੍ਰੋਸੈਸ ਸ਼ੁਰੂ ਹੋ ਜਾਣੀ ਹੈ। ਦਸ ਤਰੀਕ ਨੂੰ ਨਾਮਜ਼ਦਗੀ ਪੱਤਰ ਭਰੇ ਜਾਣਗੇ। ਉਸ ਤੋਂ ਬਾਅਦ ਸਤਾਰਾਂ ਤਰੀਕ ਤੱਕ ਨਾਮਜ਼ਦਗੀਆਂ ਚੱਲਣਗੀਆਂ। ਅਠਾਰਾਂ ਤਰੀਕ ਨੂੰ ਸਕਰੂਟਨੀ ਹੋਏਗੀ, ਜਾਂਚ ਪੜਤਾਲ ਹੋਏਗੀ ਨਾਮਜ਼ਦਗੀ ਪੱਤਰਾਂ ਦੀ। ਵੀਹ ਤਰੀਕ ਤੱਕ ਨੋਮੀਨੇਸ਼ਨ ਵਾਪਸ ਲਏ ਜਾ ਸਕਦੇ ਨੇ ਔਰ ਪੰਜ ਫਰਵਰੀ ਦਾ ਦਿਨ ਵੋਟਾਂ ਦਾ ਦਿਨ, ਇੱਕੋ ਫੇਜ਼। ਦਿੱਲੀ ਦੀਆਂ ਸੱਤਰ ਸੀਟਾਂ ਨੇ, ਸੱਤਰ ਸੀਟਾਂ ਦੇ ਲਈ ਇੱਕੋ ਦਿਨ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ ਤੇ ਅੱਠ ਫਰਵਰੀ ਨੂੰ ਇਸ ਦੇ ਨਤੀਜੇ ਆ ਜਾਣਗੇ। ਯਾਨੀ ਵੋਟਾਂ ਤੋਂ ਬਾਅਦ ਇੱਕ ਦੋ ਦਿਨ ਜਿਹੜੇ ਹੈ ਉਹ ਰੱਖੇ ਜਾਂਦੇ ਆ ਆਰਾਮ ਲਈ। ਪੂਰਾ ਚੋਣ ਅਮਲਾ ਜਿਹੜਾ ਇਸ ਦੇ ਵਿੱਚ ਜੁਟਿਆ ਹੁੰਦਾ, ਉਸੇ ਵੱਲੋਂ ਹੀ ਅੱਗੇ ਕਾਊਂਟਿੰਗ ਨੂੰ ਅੱਗੇ ਵਧਾਉਣਾ ਹੁੰਦਾ। ਤਾਂ ਇਸ ਕਰਕੇ ਜਿਹੜਾ ਹੈ ਉਹ ਦੋ ਦਿਨ ਦਾ ਸਮਾਂ VOTING ਤੋਂ ਕਾਊਂਟਿੰਗ ਦੇ ਵਿੱਚ ਰੱਖਿਆ ਜਾਂਦਾ ਹੈ। ਸੋ ਪੰਜ ਫਰਵਰੀ ਤੋਂ ਲੈ ਕੇ ਪੰਜ ਫਰਵਰੀ ਨੂੰ ਕਿਸਮਤ ਜਿਹੜੀ ਹੈ ਉਹ ਬਕਸਿਆਂ ਦੇ ਵਿੱਚ ਬੰਦ ਹੋ ਜਾਣੀ ਹੈ, VOTING ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਹੈ ਤੇ ਅੱਠ ਤਰੀਕ ਨੂੰ ਇਹ ਮਸ਼ੀਨਾਂ ਖੁੱਲਣਗੀਆਂ ਤੇ ਫਿਰ ਕਿਸ ਦੇ ਖਾਤੇ ਦੇ ਵਿੱਚੋਂ ਵੋਟਾਂ ਨਿਕਲਦੀਆਂ ਨੇ ਇਹ ਸਪਸ਼ਟ ਹੋ ਜਾਏਗਾ ਅੱਠ ਤਰੀਕ ਨੂੰ ਦੁਪਹਿਰ ਤੱਕ। ਸੋ ਬੜੀ ਦੇਰ ਤੋਂ ਇੰਤਜ਼ਾਰ ਸੀ, ਉਤਸੁਕਤਾ ਸੀ ਇਹਨਾਂ ਤਰੀਕਾਂ ਨੂੰ ਜਾਣਨ ਦੀ, ਤਾਂ ਉਹ ਇੰਤਜ਼ਾਰ ਖਤਮ ਹੋ ਗਿਆ। Election Commission ਵੱਲੋਂ ਦਿੱਲੀ ਵਿਧਾਨ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਲਗਾਤਾਰ ਤਿੰਨ ਵਾਰੀਆਂ ਤੋਂ ਆਮ ਆਦਮੀ ਪਾਰਟੀ ਦਿੱਲੀ ਦੀ ਸੱਤਾ ਤੇ ਕਾਬਜ਼ ਹੈ ਔਰ ਅਗਲੀ ਵਾਰ ਫਿਰ ਉਹ ਦਮ ਭਰ ਰਹੀ ਹੈ ਕਿ ਆਮ ਆਦਮੀ ਪਾਰਟੀ ਹੀ ਦਿੱਲੀ ਦੀ ਸੱਤਾ ਤੇ ਕਾਬਜ਼ ਰਹੇਗੀ। ਅਰਵਿੰਦ ਕੇਜਰੀਵਾਲ ਵੱਲੋਂ ਲਗਾਤਾਰ ਵਿਰੋਧੀ ਪਾਰਟੀਆਂ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਖਾਸ ਤੌਰ ਤੇ ਫੋਕਸ ਆਮ ਆਦਮੀ ਪਾਰਟੀ ਦਾ ਬੀਜੇਪੀ ਤੇ ਹੈ, ਕਿਉਂਕਿ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਕਾਂਗਰਸ ਤੋਂ ਉਹਨਾਂ ਨੂੰ ਕੋਈ ਡਰ ਨਹੀਂ ਹੈ, ਪਰ ਬੀਜੇਪੀ ਦੇ ਨਾਲ ਉਹਨਾਂ ਦਾ ਮੁਕਾਬਲਾ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ। ਕਾਂਗਰਸ ਦੇ ਨਾਲ ਪਹਿਲਾਂ ਜਿਹੜਾ ਹੈ ਗੱਠਜੋੜ ਦੀ ਚਰਚਾ ਜ਼ਰੂਰ ਚੱਲੀ ਸੀ, ਪਰ ਉਹ ਸਿਰੇ ਨਹੀਂ ਚੜਿਆ। ਉਸ ਤੋਂ ਬਾਅਦ ਵੱਖੋ ਵੱਖਰੇ ਤੌਰ ਤੇ ਇਹ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਉਤਰੀਆਂ ਨੇ। ਬੇਸ਼ੱਕ ਲੋਕ ਸਭਾ ਚੋਣਾਂ ਦੋਨਾਂ ਵੱਲੋਂ ਦਿੱਲੀ ਦੇ ਵਿੱਚ ਸਾਂਝੇ ਤੌਰ ਤੇ ਲੜੀਆਂ ਗਈਆਂ ਸੀ।